ਦਰਬਾਰਾਂ ਤੇ ਸੇਵਾ ਕਰਦੇ ਰਹਿਣ। ਸੋ ਬਹੁਤ ਸਾਰਾ ਪਿਆਰ, ਬਹੁਤ ਸਾਰੀ ਮੁਹੱਬਤ ਬਖਸ਼ੀ ਹੈ ਤੁਸੀਂ, ਸ਼ੁਕਰਗੁਜ਼ਾਰ ਹਾਂ। ਔਰ ਸਾਡੇ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਜੀ, ਉਹ ਵੀ ਤਸ਼ਰੀਫ ਲਿਆ ਚੁੱਕੇ ਨੇ, ਸੋ ਵੀ ਸੱਜੇ ਨੇ, ਜੀ ਆਇਆਂ ਨੂੰ, welcome. ਮੈਂ ਫੇਰ ਦੁਬਾਰਾ ਇੱਕ ਵਾਰੀ ਰਿਕੁਐਸਟ ਕਰਾਂਗਾ, ਸਾਰੇ ਜਿੰਨੇ ਵੀ ਆਪਾਂ ਬਾਹਰਲੇ ਪਾਸੇ ਖੜੇ ਆ, ਪੰਡਾਲ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰੋ। ਸੋ ਆਓ, ਇਸ ਤੋਂ ਪਹਿਲਾਂ ਕਿ ਜਨਾਬ ਪਾਲੀ ਦੇਤਵਾਲੀਆ ਸਾਹਿਬ, ਉਹਨਾਂ ਨੂੰ ਆਪ ਸਭ ਦੀ ਨਜ਼ਰ ਕਰੀਏ, ਔਰ ਮੈਂ ਚਾਹੂੰਗਾ ਕਿ ਇੱਕ ਵਾਰੀ ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ ਨੇ। ਪ੍ਰਵੀਨ ਪਾਟਾ ਜੀ, ਸੂਫੀ ਸਿੰਗਰ, ਉਹ ਵੀ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਸੋ ਥੋੜੇ ਟਾਈਮ ਬਾਅਦ ਫਿਰ ਅਸੀਂ ਉਹਨਾਂ ਨੂੰ ਤੁਹਾਡੀ ਨਜ਼ਰ ਕਰਦੇ ਹਾਂ। ਸੋ ਆਓ, ਇੱਕ ਛੋਟੀ ਜਿਹੀ ਪ੍ਰਸਤੁਤੀ ਦੇ ਨਾਲ ਪ੍ਰਤਾਪ ਚੌਹਾਨ ਜੀ, ਤੇ ਉਹਨਾਂ ਤੋਂ ਬਾਅਦ ਫਿਰ ਉਹ ਵਰਲਡ ਫੇਮਸ ਆਵਾਜ਼ ਜਨਾਬ ਪਾਲੀ ਦੇਤਵਾਲੀਆ ਸਾਹਿਬ, ਫਿਰ ਉਹਨਾਂ ਨੂੰ ਤੁਹਾਡੀ ਨਜ਼ਰ ਕਰਾਂਗੇ। ਸੋ ਆਓ, ਇੱਕ ਛੋਟੀ ਜਿਹੀ ਰਚਨਾ ਦੇ ਨਾਲ, ਬਹੁਤ ਹੀ ਖੂਬਸੂਰਤ ਆਵਾਜ਼, ਬਹੁਤ ਹੀ ਖੂਬਸੂਰਤ ਅੰਦਾਜ਼, ਜਨਾਬ ਪ੍ਰਤਾਪ ਚੌਹਾਨ ਜੀ।
ਕਿ ਖਸਖਸ ਜਿੰਨਾ ਕਦਰ ਨਾ ਮੇਰਾ ਸਾਹਿਬ ਹੱਥ ਵਡਿਆਈਆਂ, ਮੈਂ ਗਲੀਆਂ ਦਾ ਕੂੜਾ ਰੂੜਾ ਤਖਤ ਬਿਠਾਉਣਾ ਸਾਈਆਂ। ਜੇ ਮੈਂ ਵੇਖਾਂ ਅਮਲਾਂ ਵੱਲੇ ਕੁਝ ਨਾ ਮੇਰੇ ਪੱਲੇ, ਜੇ ਵੇਖਾਂ ਤੇਰੀ ਰਹਿਮਤ ਵੱਲੇ ਤੇਰੀ ਬੱਲੇ ਬੱਲੇ। ਸਾਡੇ ਬਹੁਤ ਹੀ ਸਤਿਕਾਰਯੋਗ ਇਸ ਦਰਬਾਰ ਦੇ ਗੱਦੀ ਨਸ਼ੀਨ ਬਾਬਾ ਮਦਨਪਾਲ ਜੀ, ਪੀਰ ਬਾਬਾ ਮੁਹੰਮਦ ਅਲੀ ਸ਼ਾਹ ਦਰਬਾਰ ਦੇ ਸੇਵਾਦਾਰ, ਕਿਉਂਕਿ ਅਸੀਂ ਇਸ ਦਰਬਾਰ ਦੇ ਨਾਲ ਉਦੋਂ ਦੇ ਜੁੜੇ ਹੋਏ ਆ ਜਦੋਂ ਅੰਦਰ ਹਾਰਮੋਨੀਅਮ ਤੇ ਢੋਲਕ ਦੇ ਨਾਲ ਸੰਗਤ ਹੁੰਦੀ ਸੀ। ਤੇ ਸਾਈਆਂ ਦੇ ਦਰਬਾਰ ਤੇ ਅਸੀਂ ਮੰਜਿਆਂ ਤੇ ਆਏ, ਇੱਥੋਂ ਚਲਦੇ ਜਾਂਦੇ ਦੇਖੇ ਹੈ, ਕਿਉਂਕਿ ਜਿਹੜੇ ਸ਼ਰਧਾ ਭਾਵਨਾ ਨਾਲ ਇੱਥੇ ਆਉਂਦੇ ਨੇ ਉਹਨਾਂ ਦੇ ਬੇੜੇ ਪਾਰ ਹੁੰਦੇ ਨੇ। ਸੋ ਇੱਕ ਵਾਰੀ ਸਾਰੀ ਸੰਗਤ ਆਪਣੇ ਆਪਣੇ ਗੁਰੂ ਪੀਰ ਮਹਾਰਾਜ ਨੂੰ ਯਾਦ ਕਰੋ, ਇੱਕ ਜੈਕਾਰਾ ਲਗਾ ਕੇ ਆਪਣੀ ਜੀਭ ਰਸਨਾ ਪਵਿੱਤਰ ਕਰੋ। ਜੈਕਾਰਾ ਆਪਣੇ ਆਪਣੇ ਗੁਰੂ ਪੀਰ ਮਹਾਰਾਜ ਦਾ, ਬੋਲ ਸੱਚੇ ਦਰਬਾਰ ਕੀ। Thank you, thank you. ਕਿਉਂਕਿ ਅਸੀਂ ਇੱਥੇ ਸਿਰਫ ਇੱਕ ਹਾਜ਼ਰੀ ਲਗਵਾਉਣ ਆਉਂਦੇ ਹਾਂ, ਕਿਉਂਕਿ ਬਾਬਾ ਜੀ ਮਦਨਪਾਲ ਜੀ ਜਿਨ੍ਹਾਂ ਨਾਲ ਬਹੁਤ ਪਿਆਰ, ਵਾਹ ਜੀ ਵਾਹ, ਸਹਾਰਨ ਫਰਨੀਚਰ ਤੋਂ ਸਾਡੇ ਪਾਲੀ ਭਾਜੀ, ਇਹਨਾਂ ਨਾਲ ਬੜਾ ਗੂੜ੍ਹਾ ਰਿਸ਼ਤਾ ਸਾਡਾ ਪੁਰਾਣਾ, ਕਿਉਂਕਿ ਸਾਡੇ ਨਗਰਾਂ ਦੀ ਆਨ ਬਾਨ ਸ਼ਾਨ ਰਹੇ ਨੇ, ਅੱਜ ਵੀ ਨੇ। ਸੋ ਬਹੁਤ ਬਹੁਤ ਮੁਬਾਰਕਾਂ ਨੇ ਔਰ ਬਹੁਤ ਸਾਰਾ ਪਿਆਰ ਆਸ਼ੀਰਵਾਦ ਉਹਨਾਂ ਵੱਲੋਂ ਆਇਆ। ਔਰ welcome ਕਰਾਂਗੇ ਟਹਿਲ ਸਾਊਂਡ, ਜਿਹੜੀ ਇਸ ਦਰਬਾਰ ਤੇ ਪਹਿਲੀ ਵਾਰੀ ਹਾਜ਼ਰੀ ਭਰਨ ਲਈ ਸੁਖਬੀਰ ਸਾਬਰ ਜੀ ਦੀ ਬਦੌਲਤ ਪਹੁੰਚੇ ਨੇ, ਕਿਉਂਕਿ ਇਹ ਸਾਰੇ ਰਵਿੰਦਰ ਗਰੇਵਾਲ ਸੰਗੀਤ ਪਰਿਵਾਰ ਹੈ। ਸੋ ਬਹੁਤ ਬਹੁਤ ਧੰਨਵਾਦ ਹੈ। ਆਓ, ਕਿਉਂਕਿ ਉਹੀ ਗੀਤ ਜਿਸ ਦੇ ਨਾਲ ਮੇਰੀ ਇੱਕ ਪਹਿਚਾਣ ਬਣੀ ਹੈ, ਕਿਉਂਕਿ ਇਹ ਜਿਹੜੇ ਮੇਲੇ ਨੇ ਇਹ ਬਾਬਾ ਜੀ ਦੇ ਜਨਮ ਦਿਨ ਜਾਂ ਵਿਆਹ ਮਨਾਏ ਜਾਂਦੇ ਨੇ। ਸੋ ਆਓ ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ।
ਸਾਜਨ ਜੀ ਆ ਜਾਓ। ਔਰ ਸਾਡਾ ਆਪਣਾ ਸੰਗੀਤ ਪਰਿਵਾਰ ਲਗਾਤਾਰ 3-4 ਦਿਨ ਹੁਣ ਅਸੀਂ ਇਕੱਠੇ ਹੀ ਆਂਦੇ ਨੇ, ਅਸੀਂ ਕਿਸੇ ਪੁੱਤ ਰਾਤ ਨੂੰ ਇੱਥੇ ਇਕੱਠੇ ਹੋਇਆ ਕਰਨਾ। ਮਾਸ਼ਾ ਇਸ ਮੁੰਡੇ ਲਈ ਜ਼ੋਰਦਾਰ ਤਾਲੀਆਂ ਵਜਾਓ। ਜਨਾਬ ਫਿਰੋਜ਼ ਖਾਨ ਸਾਹਿਬ ਜੀ ਦੇ ਨਾਲ ਰਿਦਮ ਤੇ ਸੰਗਤ ਕਰਦੇ ਨੇ ਰਾਹੁਲ ਮਾਸ਼ਾ ਜੀ, ਬਹੁਤ ਪਿਆਰਾ ਮੇਰਾ ਵੀਰ। ਸਾਰਾ ਸਾਜਨ ਜੀ, ਸਾਰਾ ਆਪਣਾ ਪਰਿਵਾਰ ਹੈ। ਰਵਿੰਦਰ ਜੀ, ਇਹ ਵੀ ਗਰੇਵਾਲ ਸਾਹਿਬ ਦਾ ਸੰਗਤ ਕਰਦੇ ਨੇ। ਕਿਆ ਬਾਤ। ਖੁਸ਼ੀਆਂ ਮਨਾਓ ਸਾਰੇ ਰਲ ਕੇ। ਮੇਰਾ ਆਪਣਾ ਨਗਰ ਹੈ, ਮੈਂ ਨਾਮ ਲੈਣ ਲੱਗ ਗਿਆ ਤੇ ਬਹੁਤ ਟਾਈਮ ਲੱਗ ਜਾਏਗਾ, ਟਾਈਮ ਬਹੁਤ ਖਿੱਚਵਾਂ ਜਿਹਾ ਮਿਲਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂ, ਚੱਲੀ ਲੱਖ ਦਾਤੇ ਦੀ ਬਰਾਤ। ਜਿਹੜੇ ਜਿਹੜੇ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਨਾਲ ਪਿਆਰ ਕਰਦੇ, ਜਿਹੜੇ ਪੀਰ ਨਿਗਾਹੇ ਗਏ ਨੇ, ਇੱਕ ਵਾਰ ਦੋਨੋਂ ਹੱਥ ਖੜੇ ਕਰਕੇ ਤਾੜੀ ਵਜਾ ਕੇ ਦੱਸੋ, ਕਿਉਂਕਿ ਉਹਨਾਂ ਦਾ ਦਰਬਾਰ ਪੀਰ ਨਿਗਾਹਾ। ਕਿੰਨੇ ਭਾਗਾਂ ਵਾਲੀ ਬੀਬੀ ਬਾਈ ਜੀ, ਅੱਜ ਜੀ ਦੇ ਨਾਲ ਹੋਣੀ ਮੁਲਾਕਾਤ ਹੈ। ਮਾਂਗੜ ਪਿੰਡ ਤੋਂ ਸਾਡੇ ਪੱਪਾ ਭਾਜੀ ਇੱਥੇ ਖੜੇ ਸੀ, ਮੇਰੇ ਕਲਾਸ ਫੈਲੋ, ਔਰ ਸਾਡੇ ਕੁਲਦੀਪ ਜੀ ਸੀੜੇ ਤੋਂ ਬਹੁਤ ਸਾਰਾ ਪਿਆਰ ਮਾਣ ਪਹਿਲੇ ਹੀ ਉਹਨਾਂ ਭੇਜਿਆ। ਆਓ ਜੀ, ਖੁਸ਼ੀਆਂ ਮਨਾਓ ਸਾਰੇ ਰਲ ਕੇ, ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਹੈ। ਕਿੰਨੇ ਭਾਗਾਂ ਵਾਲੀ ਬੀਬੀ ਬਾਈ ਜੀ, ਹੋ ਕਿੰਨੇ ਭਾਗਾਂ ਵਾਲੀ ਬੀਬੀ ਬਾਈ ਜੀ, ਅੱਜ ਜੀ ਦੇ ਨਾਲ ਹੋਣੀ ਮੁਲਾਕਾਤ ਹੈ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਹੈ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਹੈ। ਜੈ ਹੋ। ਅੱਜ ਝੰਡੀ ਪੀਰ ਦਰਬਾਰ ਦਾ ਪਿਆਰ ਕਰਦੇ ਹੋਏ ਸਾਡੇ ਪੱਪਾ ਬਾਜੀ ਮਾਂਗੜ ਤੋਂ, ਜਿਹੜੇ ਮੇਰੇ ਕਲਾਸ ਫੈਲੋ ਸੀ, ਕਬੱਡੀ ਵੀ ਇਕੱਠੇ ਖੇਡੀ ਹੈ, ਇਹਦੋਂ JS Mangar ਸਾਹਿਬ। ਅੱਜ ਸਾਡੇ ਸਾਈਂ ਜੀ ਆਪਣੇ ਪੋਤੇ, ਕਿਉਂਕਿ ਮੂਲ ਨਾਲੋਂ ਵਿਆਜ ਕਹਿੰਦੇ ਪਿਆਰਾ ਹੁੰਦਾ। ਹੋ ਪੀਰ ਤੇ ਫਕੀਰ ਨਾਲ ਚੱਲ ਪਏ ਮਲੰਗ ਬਈ, ਬੜਾ ਹੀ ਨਿਆਰਾ ਹੈ ਬਰਾਤੀਆਂ ਦਾ ਢੰਗ ਬਈ।
ਹੋ ਪੀਰ ਤੇ ਫਕੀਰ ਨਾਲ ਚੱਲ ਪਏ ਮਲੰਗ ਬਈ, ਬੜਾ ਹੀ ਨਿਆਰਾ ਹੈ ਬਰਾਤੀਆਂ ਦਾ ਢੰਗ ਬਈ। ਵੇਖੋ ਕਿਵੇਂ ਖੁਸ਼ੀ ਵਿੱਚ ਨੱਚਦੇ, ਹੋ ਵੇਖੋ ਕਿਵੇਂ ਖੁਸ਼ੀ ਵਿੱਚ ਨੱਚਦੇ, ਪਾਉਂਦੇ ਇੱਕ ਦੂਜੇ ਤਾਈਂ ਮਾਤ ਹੈ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਹੈ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਹੈ। ਜਹਾਂ ਔਰ ਮੇਰਾ ਪੱਪਾ ਵੀਰ, ਉਹਨਾਂ ਵੱਲੋਂ 100 ਰੁਪਏ ਦਾ ਮਾਣ, ਹੋਰ ਵੀਰਾਂ ਵੱਲੋਂ ਬਹੁਤ ਸਾਰਾ ਪਿਆਰ। ਔਰ ਸਾਡੀਆਂ ਮਾਤਾਵਾਂ ਭੈਣਾਂ ਵੱਲੋਂ, ਕਿਉਂਕਿ ਜਿਹਨਾਂ ਨੂੰ ਵਿਆਹ ਦੀ ਬੜੀ ਖੁਸ਼ੀ, ਅੱਜ ਲੱਖ ਦਾਤੇ ਦਾ ਵਿਆਹ ਹੈ, ਤਾਂ ਸਾਰਿਆਂ ਵੱਲੋਂ ਬਹੁਤ ਸਾਰਾ ਪਿਆਰ ਮਾਣ। Thank you, ਮਿਹਰਬਾਨੀ, ਸ਼ੁਕਰੀਆ ਜੀ। ਕਿਉਂਕਿ ਹੁਣ ਸਾਡੀਆਂ ਭੈਣਾਂ ਦੀ ਗੱਲ ਹੋਣ ਜਾ ਰਹੀ ਹੈ ਕਿ ਮਾਵਾਂ ਤੇ ਪੁੱਤਾਂ ਵਰਗਾ ਰਿਸ਼ਤਾ ਕੋਈ ਹੋਰ ਨਹੀਂ। ਇਹ ਵਾਕਈ ਜਦੋਂ ਪੁੱਤ ਦਾ ਵਿਆਹ ਹੁੰਦਾ ਤੇ ਮਾਂ, ਅੱਜ ਮਾਤਾ ਸਾਨੂੰ ਵੀ ਗੋਡੇ ਗੋਡੇ ਚਾਅ ਏ, ਹੁੱਬ ਹੁੱਬ ਫਿਰੇ ਲੱਖ ਦਾਤੇ ਦਾ ਵਿਆਹ ਏ। ਹੋ ਮਾਵਾਂ ਤੇ ਪੁੱਤਾਂ ਦਾ ਤਾਂ ਰਿਸ਼ਤਾ, ਹੋ ਮਾਵਾਂ ਤੇ ਪੁੱਤਾਂ ਦਾ ਤਾਂ ਰਿਸ਼ਤਾ, ਵੱਖਰੀ ਹੀ ਜੱਗ ਤੇ ਸੁਗਾਤ ਹੈ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਹੈ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਹੈ। ਜਹਾਂ ਜ਼ੈਨੁਲ ਆਬਦੀਨ ਫੁੱਲਿਆ ਨਾ ਸਮਾਏਗਾ, ਘਰੋਂ ਪਠਾਨ ਜਦੋਂ ਧੀ ਨੂੰ ਡੋਲੀ ਪਾਏਗਾ। ਜ਼ੈਨੁਲ ਆਬਦੀਨ ਫੁੱਲਿਆ ਨਾ ਸਮਾਏਗਾ, ਘਰੋਂ ਪਠਾਨ ਜਦੋਂ ਧੀ ਨੂੰ ਡੋਲੀ ਪਾਏਗਾ। ਲੱਗ ਜਾਣੇ ਭਾਗ ਮਲਤਾਂ ਨੂੰ, ਹੋ ਲੱਗ ਜਾਣੇ ਭਾਗ ਮਲਤਾਂ ਨੂੰ, ਝੂਮ ਉੱਠੇ ਸਾਰੀ ਕਾਇਨਾਤ ਹੈ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਹੈ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਹੈ। ਸੋ ਲਾਸਟ ਬੋਲ, ਕਿਉਂਕਿ ਸਾਬਰ ਭਾਜੀ ਆ ਰਹੇ ਨੇ ਔਰ ਮੇਰੇ ਤੋਂ ਬਾਅਦ ਪੰਜਾਬ ਦੀ ਬੁਲੰਦ ਆਵਾਜ਼, ਇੰਟਰਨੈਸ਼ਨਲ ਸ਼੍ਰੋਮਣੀ ਗਾਇਕ ਜਨਾਬ ਪਾਲੀ ਦੇਤਵਾਲੀਆ ਸਾਹਿਬ, ਉਹਨਾਂ ਦੇ ਨਾਂ ਦੀ ਜ਼ੋਰਦਾਰ ਤਾਲੀ ਵਜਾਓ, ਉਹਨਾਂ ਨੇ ਹਾਜ਼ਰੀ ਭਰਨੀ ਹੈ। ਸੋ ਮੇਰੇ ਲਾਸਟ ਬੋਲ ਜੀ।
ਖੁੱਲਾ ਸਰਹਾਣੇ ਵਾਲਾ ਕਹੇ ਗੱਲ ਦਿਲ ਦੀ, ਇਹੋ ਜਿਹੀ ਘੜੀ ਚੰਗੇ ਭਾਗਾਂ ਨਾਲ ਮਿਲਦੀ। ਖੁੱਲਾ ਸਰਹਾਣੇ ਵਾਲਾ ਕਹੇ ਗੱਲ ਦਿਲ ਦੀ, ਇਹੋ ਜਿਹੀ ਘੜੀ ਚੰਗੇ ਭਾਗਾਂ ਨਾਲ ਮਿਲਦੀ। ਸਾਰੇ ਹੱਥ ਚਿਹਰਿਆਂ ਤੇ ਲਾਲੀਆਂ, ਹੋ ਦੇਖੋ ਅੱਜ ਨੱਚਦੇ ਨਚਾਉਂਦਿਆਂ, ਚਾਰ ਦੇਣੀ ਆਪਾਂ ਬਰਬਾਦ ਹੈ। ਖੁਸ਼ੀਆਂ ਮਨਾਓ ਸਾਰੇ ਰਲ ਕੇ, ਚੱਲੀ ਲੱਖ ਦਾਤੇ ਦੀ ਬਰਾਤ ਹੈ, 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 ਚੱਲੀ ਲੱਖ ਦਾਤੇ ਦੀ ਬਰਾਤ ਹੈ। ਬੋਲ ਸੱਚੇ ਦਰਬਾਰ ਕੀ। ਸੋ ਸਾਡੇ ਸੁਖਬੀਰ ਸਾਬਰ ਭਾਈ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢਿਆ। ਬਹੁਤ ਬਹੁਤ ਧੰਨਵਾਦ, thank you, ਮਿਹਰਬਾਨੀ, ਸ਼ੁਕਰੀਆ ਜੀ।
ਸੋ ਸ਼ੁਕਰਗੁਜ਼ਾਰ ਹਾਂ ਜੀ ਬੜੇ ਅੱਛੇ ਢੰਗ ਦੇ ਨਾਲ, ਕਿਉਂਕਿ ਇਹ ਜਿੰਨੇ ਵੀ ਕਲਾਕਾਰ ਨੇ ਸਾਰੇ ਇਸ ਦਰਬਾਰ ਦੇ ਨਾਲ ਬੜੇ ਪੁਰਾਣੇ ਜੁੜੇ ਹੋਏ ਨੇ, ਸੋ ਮਾਣ ਕਰਕੇ ਆਉਂਦੇ ਨੇ। ਤੇ ਇਸ ਕਰਕੇ ਸਾਰਿਆਂ ਦੀਆਂ ਹਾਜ਼ਰੀਆਂ ਅਸੀਂ ਚਾਹੁੰਦੇ ਹਾਂ ਕਿ ਜ਼ਰੂਰ ਜਿੰਨਾ ਕੁ ਵੀ ਟਾਈਮ ਨਿਕਲਦਾ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕੋਈ ਵੀ ਕਲਾਕਾਰ ਹੈ ਜਿਹੜਾ ਉਹ ਨਿਰਾਸ਼ਾ ਨਾ ਮੁੜੇ, ਸਭ ਦੀਆਂ ਹਾਜ਼ਰੀਆਂ ਲੱਗ ਜਾਣ। ਤਾਂ ਆਓ ਹੁਣ ਉਸ ਆਵਾਜ਼ ਨੂੰ ਤੁਹਾਡੀ ਨਜ਼ਰ ਕਰਨ ਜਾ ਰਹੇ ਹਾਂ ਜੋ ਕਿਸੇ ਜਾਣ ਜਾਂ ਪਹਿਚਾਣ ਦੀ ਮੁਹਤਾਜ ਨਹੀਂ। ਇੱਕ ਵਾਰੀ ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ। ਜਨਾਬ ਪਾਲੀ ਦੇਤਵਾਲੀਆ ਸਾਹਿਬ ਸਾਡੇ ਦਰਮਿਆਨ ਪੁੱਜੇ ਨੇ, ਜੀ ਆਇਆਂ ਨੂੰ welcome. ਔਰ ਉਹਨਾਂ ਦੇ ਨਾਲ ਸਾਡੇ ਸਤਿਕਾਰਯੋਗ ਮਾਸਟਰ ਕੇਵਲ ਜੀ, ਕਿਉਂਕਿ ਕਲਾਕਾਰਾਂ ਦੇ ਨਾਲ ਇਹਨਾਂ ਦਾ ਬੜਾ ਨਿੱਘਾ, ਬੜਾ ਪਿਆਰਾ ਮੋਹ ਹੈ। ਅਮਰ ਸਿੰਘ ਚਮਕੀਲਾ ਜੀ ਤੋਂ ਲੈ ਕੇ ਜਿੰਨੇ ਵੀ ਕਲਾਕਾਰ ਨੇ, ਸਾਰੇ ਕਲਾਕਾਰਾਂ ਨਾਲ ਇਹਨਾਂ ਦਾ ਬਹੁਤ ਪਿਆਰ ਹੈ। ਸੋ ਸਾਡੇ ਕੇਵਲ ਜੀ ਉਹ ਵੀ ਤਸ਼ਰੀਫ ਫਰਮਾ ਹੋਏ ਨੇ, ਜੀ ਆਇਆਂ ਨੂੰ welcome. ਤਾਂ ਆਓ ਉਸ ਆਵਾਜ਼ ਨੂੰ ਤੁਹਾਡੀ ਨਜ਼ਰ ਕਰੀਏ ਜੋ ਕਿਸੇ ਜਾਣ ਜਾਂ ਪਹਿਚਾਣ ਦੀ ਮੁਹਤਾਜ ਨਹੀਂ, ਔਰ ਇੱਕ ਬਹੁਤ ਵੱਡਾ ਖਿਤਾਬ ਹੈ ਜਿਹੜਾ ਹਰ ਇੱਕ ਕਲਾਕਾਰ ਦੇ ਹਿੱਸੇ ਨਹੀਂ ਆਉਂਦਾ। ਚੰਦ ਕੁ ਕਲਾਕਾਰ ਹੁੰਦੇ ਨੇ ਜਿਨ੍ਹਾਂ ਨੂੰ ਇਹ ਪਿਆਰ, ਜਿਨ੍ਹਾਂ ਨੂੰ ਇਹ ਮੁਹੱਬਤ ਮਿਲਦੀ ਹੈ। ਇਹ ਜਿਹੜਾ